Panjab ਪਚਾਨਵੇਂ ਉਹ ਵੀ ਰੌਲਾ, ਉਹ ਵੀ ਗਵਰਨਮੈਂਟ ਆਫ ਇੰਡੀਆ ਰਿਲੀਜ਼ ਨਹੀਂ ਕਰ ਰਹੇ, ਕਹਿ ਰਹੇ Diljit Dosanjh ਜਿਹੜੀ ਖਾਲੜਾ ਸਾਹਿਬ ਦੇ ਜੀਵਨੀ ਦੇ ਆਧਾਰ ਤੇ, ਸੰਘਰਸ਼ ਦੇ ਆਧਾਰ ਤੇ ਬਣ।
ਮੇਰੀ ਗੱਲ ਹੋਈ ਸੀ ਜੀ, ਮੈਂ ਦੇਖੀ ਨਹੀਂ ਫਿਲਮ, ਪਰ ਮੇਰੀ ਗੱਲ ਹੋਈ ਸੀਗੀ ਅਗੇਨ ਲਾਲਪੁਰਾ ਸਾਹਿਬ ਨਾਲ, ਇਕਬਾਲ ਸਿੰਘ ਲਾਲਪੁਰਾ, ਉਹਨਾਂ ਨਾਲ ਗੱਲ ਹੋਈ ਸੀ।
ਹੂੰ
ਉਹ ਕਹਿੰਦੇ ਬੇਟਾ ਇੱਕ ਤਾਂ ਉਹਦੇ 'ਚ ਬਲੱਡ ਸ਼ੈਲ ਬਹੁਤ ਹੈ, ਬਹੁਤ ਜ਼ਿਆਦਾ ਬਲੱਡ ਸ਼ੈਲ ਹੈ, ਖੂਨ ਖਰਾਬਾ ਬਹੁਤ ਹੈ, ਜਿਹੜਾ ਕਿ ਸੈਂਸਰ ਨਹੀਂ ਮਿਲੇਗਾ ਉਹਨੂੰ। ਦੂਸਰਾ, ਉਹ ਸੱਚਾਈ ਦੇ ਨੇੜੇ ਦੀ ਨਹੀਂ ਹੈ ਫਿਲਮ। ਮੈਂ ਦੇਖੀ ਨਹੀਂ, ਮੈਂ ਵੀ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦਾ, ਪਰ ਉਹ ਕਹਿੰਦੇ ਬੇਟਾ ਉਹ ਫਿਲਮ ਸੱਚਾਈ ਤੋਂ ਬਹੁਤ ਦੂਰ ਹੈ, ਕਿਉਂਕਿ ਉਹ ਵੀ ਆਈ ਪੀ ਐਸ ਆਫੀਸਰ ਰਹੇ ਨੇ, ਤੇ ਉਹ ਉਹ ਕਹਿੰਦੇ ਕਹਾਣੀਆਂ ਹੋਰ ਸੀਗੀਆਂ, ਦਿਖਾਇਆ ਕੁਛ ਹੋਰ ਗਿਆ। ਇਹ ਵੀ ਇੱਕ ਪੁਆਇੰਟ ਸੀ। ਮੈਂ ਤਾਂ ਹੀ ਕਹਿਣਾ ਕਿ ਸਾਡੇ ਇੱਕ ਕਮੇਟੀ ਬਣੇ, ਜ਼ਰੂਰ ਬਣੇ, ਐਸ ਜੀ ਪੀ ਸੀ ਵੱਲੋਂ ਬਣੇ, ਪੁਲਿਸ ਵੱਲੋਂ ਬਣੇ, ਦੋ ਤਿੰਨ ਕਮੇਟੀਆਂ ਬਣਾ ਲਓ ਜਿੱਥੇ ਅਸੀਂ ਪੰਜਾਬ ਦੇ ਦੁਖਾਂਤ ਦੀ, ਖੁਸ਼ੀ ਦੀ ਗੱਲ ਕਰੀਏ। ਇਹਦਾ ਮਤਲਬ ਤੁਹਾਡੇ ਵਾਲੀ ਗੱਲ ਕਿ ਅਸੀਂ ਤਾਂ ਕੱਚੇ ਘਰਾਂ ਦੇ ਉੱਤੇ, ਕੰਧਾਂ ਦੇ ਉੱਤੇ ਪਾਥੀਆਂ ਲਾ ਕੇ ਉਹਦੇ ਪਿੱਛੇ ਚਾਦਰਾ ਜਿਹਾ ਬੰਨ੍ਹ ਕੇ ਗਾਣੇ ਜਿਹੇ ਗਾ ਕੇ ਤੁਹਾਨੂੰ ਦੋ ਘੰਟੇ ਦੀ ਫਿਲਮ ਦਿਖਾ ਦਈਏ ਬਸ, ਜਾਂ ਕੋਈ ਦੋ ਚਾਰ ਘੋੜੀਆਂ ਚੌੜੇ ਜਿਹੇ ਟਾਇਰਾਂ ਵਾਲੀਆਂ ਜੀਪਾਂ ਦਿਖਾ ਦਈਏ, ਪਾਣੀ 'ਚ ਡੁੱਬਦੇ ਦਿਖਾ ਦਈਏ, ਨਿਕਲਦੇ ਦਿਖਾ ਦਈਏ, ਤੇ ਬਸ।
ਪਰ ਜਿਹੜੀ Panjab ਪਚਾਨਵੇਂ ਨੇ, ਉਹਨਾਂ ਨੇ ਜਿਹੜੇ ਪ੍ਰੋਡਕਸ਼ਨ ਜਿਨ੍ਹਾਂ ਦੇ ਸਿਲੈਕਟਡ ਲੋਕਾਂ ਨੂੰ ਦਿਖਾਈ, ਉਹਨਾਂ ਚੋਂ ਮੈਂ ਵੀ ਇੱਕ ਹੈ, ਮੈਂ ਦੇਖੀ ਹੈਗੀ ਫਿਲਮ।
ਅਸੀਂ
ਬਲੱਡ ਸ਼ੈਡ ਬਾਲੀਵੁੱਡ ਦੀਆਂ ਫਿਲਮਾਂ ਦੇ ਬਹੁਤ, ਸਾਊਥ ਦੀਆਂ ਫਿਲਮਾਂ ਦੇ ਵਿੱਚ ਬਹੁਤ, ਉਹਦੇ 'ਚ ਇੰਨਾ ਨਹੀਂ ਆ।
ਓਕੇ,
ਮੈਂ ਕਹਿੰਦਾ ਕਿ ਜਿਹੜੀ ਸੱਚਾਈ ਉਹਦੇ 'ਚ ਜੇ ਘੱਟ ਦਿਖਾਈ ਹੈਗੀ ਆ, Panjab ਪਚਾਨਵੇਂ ਸੱਚਾਈ ਘੱਟ ਦਿਖਾਈ ਹੈ। ਜੇ ਸ਼ਾਇਦ ਦਿਖਾਈ ਹੁੰਦੀ ਤਾਂ ਫਿਰ ਤਾਂ ਬਿਲਕੁਲ ਹੀ ਨਹੀਂ ਹਾਂ ਕਰਕੇ, ਪਰ ਪਤਾ ਨਹੀਂ ਸੌ ਰੀਜਨ ਹੋ ਸਕਦੇ ਨੇ ਸਨਾ ਹਾਂ ਮੈਂ ਕਰਕੇ ਨਹੀਂ, ਪਰ ਮੇਰੇ ਕੋਲ ਜਿੰਨੀ ਕੀ ਦੇਖੀ ਹੈਗੀ ਨਾ, ਮੈਨੂੰ ਇਹ ਲੱਗਦਾ ਕਿ ਉਹਦੇ 'ਚ ਜੇ ਸੱਚਾਈ ਜਿਹੜੀ ਆ ਬਹੁਤ ਘੱਟ ਦਿਖਾਈ ਹੈਗੀ ਇਹਨਾਂ ਨੇ।
ਉਹ ਅੱਛਾ, ਚਲੋ ਮੇਰੇ ਕੋਲੇ ਜੋ ਇਨਫੋਰਮ ਮੇਰੇ ਮੇਰੇ ਕੋਲੇ ਜੋ ਇਨਫੋਰਮੇਸ਼ਨ ਹੈ ਮੈਂ ਉਹ ਸ਼ੇਅਰ ਕੀਤੀ ਹੈ, ਮੈਂ ਕੋਈ ਅੱਛਾ ਉਹ ਘੱਟ ਦਿਖਾਈ ਹੈ, ਓਕੇ।
ਚਲੋ ਬਾਕੀ ਉਹ ਦੇਖਣਾ ਕੀ ਕਰਕੇ।
ਹਾਂ ਉਹ ਤਾਂ ਹੈ, ਹੋਇਆ ਤਾਂ
ਅੱਛਾ, ਤੁਸੀਂ ਬੀਜੇਪੀ ਉਦੋਂ ਜੁਆਇਨ ਕਰਦੇ ਨੇ ਜਦੋਂ ਪੰਜਾਬ ਦੇ ਲੋਕ ਪੂਰੇ ਬੀਜੇਪੀ ਨੂੰ ਨਫ਼ਰਤ ਕਰਦੇ ਕਿ ਵੀਹ ਸੌ ਬਾਈ ਦੇ ਵਿੱਚ
ਹੁਣ ਅੱਜ
ਨਫ਼ਰਤ
ਹਾਂ
ਨਫ਼ਰਤ ਕਹਿ ਸਕਦੇ ਕਿ ਘਟੀ ਆ, ਮਰੀ ਨਹੀਂ ਹੈਗੀ।
ਤਿੰਨਾਂ ਸਾਲਾਂ 'ਚ ਘਟ ਗਈ, ਹੋਰ ਅਗਲੇ ਤਿੰਨਾਂ ਸਾਲਾਂ 'ਚ ਹੋਰ ਘਟ ਜੂ, ਹੋਰ ਦੋਆਂ ਸਾਲਾਂ 'ਚ ਬਿਲਕੁਲ ਖਤਮ ਹੋ ਜੂ।
ਹੂੰ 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 ਸਤਾਈ 'ਚ ਖਤਮ ਹੋ ਜਾਊਗੀ।
ਮੈਨੂੰ ਤਾਂ ਲੱਗਦਾ ਬਿਲਕੁਲ ਖਤਮ ਹੋ ਜੂਗੀ, ਬਿਲਕੁਲ ਖਤਮ ਹੋ ਖਤਮ ਹੋ ਜੂ।
ਹੂੰ ਵਜ੍ਹਾ ਕਿਉਂ ਰੇ ਬੀਜੇਪੀ ਕੋ ਜੁਆਇਨ ਕੀਤੀ ਹੈਗੀ ਜਦੋਂ ਪੰਜਾਬ 'ਚ ਅੱਗ ਲੱਗੀ ਸੀ ਬੀਜੇਪੀ ਦੇ ਖਿਲਾਫ ਜਾਂ?
ਨਹੀਂ, ਮੈਂ ਉਦੋਂ ਦੇਖ ਸਕਦਾ ਸੀ ਸਰ, ਮੈਂ ਉੱਥੇ ਹੀ ਆਉਣਾ ਚਾਹੁੰਦਾ, ਮੈਂ ਆਪਦੀ ਤਾਰੀਫ ਕਰਨੀ ਚਾਹੁੰਦਾ ਕਿ ਜਿਹੜੀ ਚੀਜ਼ ਤੁਸੀਂ ਅੱਜ ਡਿਸਕਸ ਕਰ ਰਹੇ ਹੋ, ਮੈਨੂੰ ਉਸ ਦਿਨ ਪਤਾ ਸੀ ਕਿ ਤਿੰਨ ਸਾਲ ਬਾਅਦ ਇਹ ਨਫ਼ਰਤ ਘਟ ਜੂਗੀ।
ਹੂੰ ਹੂੰ
ਸਰ ਤੁਸੀਂ ਸ਼ਾਹੂਕਾਰ ਹੋ, ਮੈਂ ਤੁਹਾਤੋਂ ਪੈਸੇ ਲਏ ਨੇ, ਮੰਗ ਕੇ ਪੈਸੇ ਲਏ ਨੇ, ਪੈਰਾਂ 'ਚ ਗਿਰ ਕੇ ਪੈਸੇ ਲਏ ਨੇ, ਤੇ ਮੈਂ ਚਾਹੇ ਮੇਰਾ ਹੱਕ ਸੀ ਉਹ ਪੈਸੇ ਲੈਣਾ, ਤੁਸੀਂ ਮੇਰੇ ਹੱਥ ਪੈਰ ਵੱਢ ਤੇ ਉਦੋਂ ਸਾਰਾ ਕੁਝ ਲਿਖ ਲਿਆ।
ਹੂੰ ਹੂੰ
ਹੁਣ ਮੈਂ ਲੱਖ ਪੰਚਾਇਤਾਂ ਢੋਈ ਜਾਵਾਂ ਤੁਹਾਡੇ ਕੋਲੇ, ਤੁਹਾਡੇ ਮਨ ਮਿਹਰ ਪਊਗੀ ਤਾਂ ਤੁਸੀਂ ਮੈਨੂੰ ਉਹਦੀਆਂ ਕਿਸ਼ਤਾਂ ਕਰੋਗੇ ਜਾਂ ਵਿਆਜ ਛੱਡੋਗੇ। ਪੌਣੇ ਚਾਰ ਲੱਖ ਕਰੋੜ ਕਰਜ਼ਾ ਸਰ, ਪੌਣੇ ਲੱਖ, ਚਾਰ ਲੱਖ ਕਰੋੜ, ਠੀਕ। ਅੱਜ ਸੱਤ ਸੌ ਕਰੋੜ ਦੇ ਪ੍ਰੋਜੈਕਟ ਵਾਪਸ ਚਲੇ ਗਏ, ਸੱਤ ਹਜ਼ਾਰ ਕਰੋੜ ਦੇ ਪ੍ਰੋਜੈਕਟ ਟੋਟਲ ਵਾਪਸ ਜਾ ਚੁੱਕੇ ਨੇ ਜਿਹੜੇ ਇੰਪਲੀਮੈਂਟ ਨਹੀਂ ਕੀਤੇ ਪੰਜਾਬ ਸਰਕਾਰ ਨੇ। ਠੀਕ ਹੈ, ਜਿਹੜੀਆਂ ਸਕੀਮਾਂ ਇੱਥੇ ਆਉਂਦੀਆਂ ਨੇ ਸੈਂਟਰ ਗਵਰਨਮੈਂਟ ਦੀਆਂ, ਮੈਂ ਪਹੁੰਚਾਤਾ ਪਾਣੀ ਟੇਲਾਂ ਤੱਕ, ਕਰਤੇ ਖਾਲ ਪੱਕੇ, ਸੈਂਟਰ ਗਵਰਨਮੈਂਟ ਦੇ ਪੈਸੇ ਨੇ ਸਰ,
ਕੀਤੇ ਤੇ ਹੈਗੇ।
ਸੈਂਟਰ ਗਵਰਨਮੈਂਟ ਦੇ ਪੈਸੇ ਨਾਲ ਕੀਤੇ
ਤੇ ਸੈਂਟਰ ਵੀ ਤੇ ਸਟੇਟਾਂ ਸੈਂਟਰ ਵੀ ਤੇ ਸਟੇਟਾਂ ਤੋਂ ਪੈਸੇ ਇਕੱਠੇ ਕਰਦਾ ਜੀ।
ਅਸੀਂ। ਅਰੇ ਸਰ, ਕਰਦਾ ਤੇ ਸਟੇਟ ਜਾ ਕੇ ਲਵੇ ਨਾ, ਜਿੰਨੇ ਕੁ ਪੈਸੇ ਮਿਲਦੇ ਨੇ ਉਹ ਤਾਂ ਉੱਥੇ ਲਾਵੇ ਨਾ। ਪੈਸੇ ਰੁਕੇ ਹੋਏ ਨੇ, ਕਿਉਂ ਰੁਕੇ ਹੋਏ ਨੇ? ਤੁਸੀਂ ਮੈਨੂੰ ਦਿੱਤੇ ਦਸ ਰੁਪਈਏ ਵੀ ਜਾਂ ਬ੍ਰੈਡ ਲਿਆ, ਮੈਂ ਤੁਹਾਨੂੰ ਬ੍ਰੈਡ ਨਹੀਂ ਦਿੱਤੀ, ਆ ਕੇ ਦੋ ਰੁਪਈਏ ਦਿੱਤੇ ਵਾਪਸ ਵੀ ਜੀ ਆਹ ਨਹੀਂ ਮੇਰੇ ਤੋਂ ਖਰਚ ਹੋਏ। ਤੁਸੀਂ ਕਿਹਾ ਬ੍ਰੈਡ ਪੈਸੇ, ਮੈਂ ਤਾਂ ਪਾਨ ਖਾ ਆਇਆ। ਤੁਸੀਂ ਤਾਂ ਬ੍ਰੈਡ ਵਾਸਤੇ ਪੈਸੇ ਦਿੱਤੇ ਸੀ ਨਾ, ਮੇਰਾ ਫਰਜ਼ ਹੈ ਬ੍ਰੈਡ ਲੈ ਆਵਾਂ। ਬ੍ਰੈਡ ਗਲਤ ਆ ਗਈ, ਪੁਰਾਣੀ ਆ ਗਈ, ਬੂੰਦ ਦੇ ਥਾਂ ਤੇ ਦੂਸਰੀ ਆ ਗਈ, ਡਾਲੀਮਾ ਆ ਗਈ, ਇਹ ਆ ਗਈ, ਉਹ ਤਾਂ ਮੇਰੀ ਗਲਤੀ ਇੰਨੀ ਕੁ ਤਾਂ ਮਾਫ ਹੈ।
ਮੈਦੇ ਦੀ ਆ ਗਈ, ਆਟੇ ਦੀ ਆ ਗਈ ਬ੍ਰੈਡ, ਬਰਾਊਨ ਬ੍ਰੈਡ ਆ ਗਿਆ।
ਮੈਦੇ ਦੀ ਆ ਗਈ, ਬਰਾਊਨ ਆ ਗਈ ਬ੍ਰੈਡ, ਉਹ ਤਾਂ ਹੈ ਮਾਫੀ ਯੋਗ ਹੈ।
ਹੂੰ
ਪਰ ਮੈਂ ਪਾਨ ਖਾ ਆਇਆ ਜਾਂ ਮੈਂ ਦੋ ਰਸਗੁੱਲੇ ਲੈ ਆਇਆ ਅੱਠ ਰੁਪਈਏ ਦੇ, ਇਹ ਥੋੜ੍ਹਾ ਨਾ ਹੁੰਦਾ। ਜਿਸ ਚੀਜ਼ ਵਾਸਤੇ ਸੈਂਟਰ ਗੌਰਮੈਂਟ ਤੋਂ ਪੈਸਾ ਆਇਆ, ਸਟੇਟ ਦਾ ਫਰਜ਼ ਬਣਦਾ ਉੱਥੇ ਪੈਸੇ ਲਾਵੇ।
ਇਹਨਾਂ ਲਾਏ ਨਹੀਂ।
ਨਹੀਂ ਲਾਏ, ਉਸੇ ਕਰਕੇ ਰੁਕੇ ਹੋਏ ਨੇ ਬਾਕੀ ਦੇ ਲੱਗੇ ਨਹੀਂ, ਤਾਂ ਹੀ ਤਾਂ ਸੱਤ ਹਜ਼ਾਰ ਕਰੋੜ ਵਾਪਸ ਚਲੇ ਗਿਆ।
ਹੂੰ ਉਹ ਕਹਿੰਦੇ ਮੋਦੀ ਸਾਹਿਬ ਧੱਕਾ ਕਰਦੇ ਕਿ ਪੰਜਾਬ 'ਚ ਬੀਜੇਪੀ ਨੂੰ ਪਸੰਦ ਨਹੀਂ ਕਰਦੇ, ਬਦਲਾ ਲਈ ਬਦਲਾ ਲਈ ਜਾਂਦਾ।
ਉਹ ਚੁਟਕਲੇ ਤੇ ਗੱਲਾਂ ਤਾਂ ਭੁੱਲਰ ਸਾਹਿਬ ਜਿੰਨੇ ਹੋਏ ਤਾਂ ਜਿੰਨੀਆਂ ਮਰਜ਼ੀ ਸੁਣੀ ਜਾਓ, ਵੇਲੀ ਰੰਨ ਪ੍ਰਾਹੁਣੇ ਜੋਗੀ, ਪੁਰਾਣੀਆਂ ਕਹਾਵਤਾਂ ਨੇ, ਚੰਗੀਆਂ ਨੇ ਮਾੜੀਆਂ ਨੇ ਮੈਨੂੰ ਨਹੀਂ ਪਤਾ, ਪਰ ਜਦੋਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਉਹ ਤਾਂ ਹੁਣ ਕੇਜਰੀਵਾਲ ਸਾਹਿਬ ਹਰ ਸਟੇਜ ਤੇ ਜਾ ਕੇ ਬੋਲੀ ਜਾਂਦੇ ਨੇ ਨਸ਼ਾ ਕਮ ਹੋ ਚੁੱਕਾ ਹੈ, ਖਤਮ ਹੋ ਚੁੱਕਾ ਹੈ, ਆਮ ਆਦਮੀ ਕਲੀਨਿਕ ਖੁੱਲ ਚੁੱਕੇ ਹੈ। ਆਮ ਆਦਮੀ ਕਲੀਨਿਕ ਕਿੱਥੇ ਨੇ ਜਿਹੜੇ ਖੋਲ੍ਹੇ ਸੀਗੇ? ਹੁਣ ਇੱਕ ਹੇਠਾਂ ਪਿੰਡ ਦੀ ਬੀਹੀ 'ਚ ਬੋਰਡ ਲੱਗਿਆ ਹੈ ਤੀਰ ਲਾ ਕੇ ਆਮ ਆਦਮੀ ਕਲੀਨਿਕ, ਪਰ ਉੱਥੇ ਆਮ ਆਦਮੀ ਕਲੀਨਿਕ ਤੇ ਆਮ ਆਦਮੀ ਕਲੀਨਿਕ ਕਿਉਂ ਨਹੀਂ ਲਿਖਿਆ ਹੋਇਆ? ਕਿਉਂਕਿ ਉਹ ਸੈਂਟਰ ਗੌਰਮੈਂਟ ਦੇ ਪੈਸਿਆਂ ਨਾਲ ਬਣੇ ਸੀ, ਉਹ ਸੈਂਟਰ ਗੌਰਮੈਂਟ ਦੀ ਸਕੀਮ ਸੀ, ਉੱਥੇ ਵੀ ਇੱਥੇ ਵੀ।
ਉਹ ਕਹਿੰਦੇ ਸਿੱਖਿਆ ਕ੍ਰਾਂਤੀ, ਹੈਲਥ ਕ੍ਰਾਂਤੀ, ਰਿਕਾਰਡ ਬਣਾ।
ਉਹ ਟਾਇਲਟਸ ਨੂੰ ਰਿਪੇਅਰ ਕਰਕੇ ਹੁਣ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਵਾਸਤੇ ਕੀਤਾ ਕੀ ਹੈ ਜੀ? ਕਿੰਨੇ ਭਰਤੀ ਕੀਤੇ ਨੇ? ਰੋਜ਼ ਬੀਬੀਆਂ ਰੌਲਾ ਪਾਉਂਦੀਆਂ ਨੇ, ਸਾਡੀਆਂ ਧੀਆਂ ਭੈਣਾਂ, ਬੰਦੇ ਸਾਫੇ ਚੱਕੀ ਫਿਰਦੇ ਨੇ ਡਾਂਗਾ ਖਾ ਕੇ।
ਤੁਹਾਨੂੰ ਚੰਗੇ ਲੱਗਦੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਕੰਮ ਜੀ?
ਕੀਤਾ ਹੀ ਨਹੀਂ ਜੀ ਕੁਛ।
ਉਹ ਕਹਿੰਦੇ ਅਸੀਂ ਕਰ ਹੀ ਬਹੁਤ ਦਿੱਤਾ ਹੈਗਾ।
ਉਹ ਤਾਂ ਤੂੰ ਕੁਛ ਵੀ ਕਹੀ ਜਾਣਗੇ, ਤੁਸੀਂ ਗਿਣਾ ਦਿਓ ਮੈਨੂੰ
ਹੂੰ ਤੁਸੀਂ ਜਾਂਦੇ ਪਿੰਡਾਂ ਦੇ ਵਿੱਚ, ਦੇਖਿਆ ਨਹੀਂ ਕੰਮ ਕਿੰਨੇ ਕੀਤੇ ਹੈਗੇ ਜੀ?
ਕਿਹੜੇ
ਕਹਿ ਦੇ ਹੈਗੇ ਰੋਜ਼ ਸੁਣਦੇ ਨਹੀਂ ਹੈਗੇ ਤੁਸੀਂ?
ਹਾੜੇ ਹਾੜੇ ਮੈਨੂੰ ਦੋ ਪਿੰਡ ਦੱਸ ਦੇ, ਮੈਂ ਜਾ ਆਈ ਆਵਾਂ,
ਕਮਾਲ, ਸਤੌਜ ਹੀ ਚਲੇ ਜਾਓ ਜੀ,
ਲੋਕ ਕੁੱਟਣਗੇ,
ਤੁਹਾਨੂੰ ਕਿਉਂ ਕੁੱਟਣਗੇ?
ਕਹਿਣ ਕਹਿਣਗੇ ਤੂੰ ਪੁਰਾਣਾ ਯਾਰ ਆ ਉਹਦਾ।
ਯਾਰੀ ਕਾਇਮ ਹੈ ਤੁਹਾਡੀ ਜੀ।
ਲੈ ਤਾਂ ਮੈਂ ਮੈਂ ਭਗਵੰਤ ਮਾਨ ਦੀ ਇੱਕ ਗੱਲ ਕਰਦਾ ਕਿ ਉਸ ਬੰਦੇ ਦੇ ਸੁਪਨੇ ਬਹੁਤ ਖੂਬਸੂਰਤ ਸੀ ਪੰਜਾਬ ਲਈ।
ਹੂੰ
ਤੇ ਸਿੰਸੀਅਰ ਵੀ ਸੀ ਉਹ ਸੁਪਨਿਆਂ ਵਾਸਤੇ। ਉਹ ਸੁਪਨੇ ਕਿਹਨੇ ਦੱਬ ਲਏ ਤੇ ਕਿਉਂ ਦੱਬ ਲਏ ਤੇ ਕਿਵੇਂ ਇਹਨੇ ਦੱਬਣ ਦਿੱਤੇ, ਇਹ ਸਮਝ ਨਹੀਂ ਆਇਆ, ਕਿਉਂਕਿ ਮੈਂ ਮਿਲਿਆ ਨਹੀਂ ਉਹਨੂੰ ਜਦੋਂ ਤੋਂ ਉਹ ਸੀਐਮ ਬਣਿਆ।
ਅੱਛਾ, ਕਦੇ ਹੋਏ ਨਹੀਂ ਸਬੱਬੀ ਟੱਕਰੇ ਵੀ ਨਹੀਂ?
ਨਹੀਂ, ਸਬੱਬੀ ਵੀ ਨਹੀਂ ਹੋਏ। ਪਰ ਮੈਂ ਰੱਬ ਕਰੇ ਉਹ ਬਹੁਤ ਲੰਬਾ ਸਮਾਂ ਸੀਐਮ ਬਣਿਆ ਰਹੇ, ਪਰ ਜਿੱਦਣ ਉਹ ਸੀਐਮ ਨਾ ਰਿਹਾ, ਮੈਂ ਜਿਉਂਦਾ ਹੋਇਆ, ਮੈਂ ਜਾ ਕੇ ਪੁੱਛੂੰਗਾ ਜ਼ਰੂਰ ਵੀ ਉਹ ਸੁਪਨੇ ਕਿੱਥੇ ਨੇ।
ਹੂੰ ਨਹੀਂ ਤਾਂ ਹੁਣ ਪੁੱਛ ਲਓ, ਨੰਬਰ ਤੇ ਹੋਏਗਾ ਤੁਹਾਡੇ ਕੋਲ।
ਚੱਕਦਾ ਨਹੀਂ, ਬਦਲ ਵੀ ਲਿਆ, ਨਵਾਂ ਵੀ ਹੈਗਾ ਮੇਰੇ ਕੋਲੇ, ਪਰ ਮੈਂ ਕਰ ਕੀਤਾ ਨਹੀਂ ਕਦੇ।
ਅੱਛਾ, ਸੁਨੇਹਾ ਹੀ ਭੇਜ ਛੱਡੋ,
ਸੁਨੇਹੇ ਬਹੁਤ ਭੇਜਦੇ
ਜ਼ਿਲ੍ਹਾ ਵੀ ਸੇਮ ਤੁਹਾਡਾ ਸੰਗਰੂਰ।
ਲੈ। ਨਹੀਂ, ਅੱਛਾ ਅੱਛਾ ਸੀ ਭੁੱਲਰ ਸਾਹਿਬ, ਸੋਚ ਅੱਛੀ ਸੀ, ਪਰ ਪਤੰਦਰ ਨੇ ਜਮਾਂ ਹੀ ਨਹੀਂ ਕੁਛ।
ਜਿਹੜੇ ਸੁਪਨੇ ਮਾਰੇ ਗਏ ਜਾਂ ਸੁਪਨੇ ਲਏ ਗਏ ਸੀ ਜਾਂ ਮਧੋਲੇ ਗਏ, ਕੀ ਕੀ ਹੈ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਮੰਨਦੇ ਤਾਂ
ਆਬਵੀਅਸਲੀ ਯੈਸ, ਆਬਵੀਅਸਲੀ ਯੈਸ। ਹਰ ਇੱਕ ਡਿਪਾਰਟਮੈਂਟ 'ਚ ਅਨਆਫੀਸ਼ੀਅਲੀ ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਬੈਠੇ ਨੇ। ਸਰ, ਕਿਸ ਸੀਐਮ ਦੀਆਂ ਪਾਵਰਸ ਖੋਹ ਕੇ ਕਿਸੇ ਹੋਰ ਆਫੀਸਰ ਨੂੰ ਦਿੱਤੀਆਂ ਗਈਆਂ ਨੇ ਇਸ ਤੱਕ? ਕਿਉਂ ਦਿੱਤੀਆਂ ਗਈਆਂ ਨੇ ਸਰ? ਅੱਜ ਸੁਪਰੀਮੋ ਹੈ, ਮੈਂ ਮੰਨਦਾ ਆਮ ਆਦਮੀ ਪਾਰਟੀ ਦਾ ਸੁਪਰੀਮੋ ਹੈ, ਉਹਦੇ ਕੋਲੇ ਕੀ ਅਧਿਕਾਰ ਹੈ ਤੇ ਕਿਉਂ ਅਧਿਕਾਰ ਹੈ ਕਿ ਭਗਵੰਤ ਮਾਨ ਪਿੱਛੇ ਖੜਾ ਹੋਵੇ ਤੇ ਉਹ ਮੂਹਰੇ ਅਨਾਉਂਸਮੈਂਟ ਕਰਦਾ ਹੋਵੇ ਜਾਂ ਪ੍ਰੋਜੈਕਟ ਸਮਝਦਾ ਹੋਵੇ ਤੇ ਅਮਨ ਅਰੋੜਾ ਜੀ ਪ੍ਰੋਜੈਕਟ ਉਹਨਾਂ ਨੂੰ ਸਮਝਾਉਂਦੇ ਹੋਣ? ਕੀ ਹੱਕ ਹੈ ਉਹਦੇ ਕੋਲੇ? ਸਾਡੇ ਲੱਖਾਂ ਲੋਕਾਂ ਦਾ, ਕਰੋੜਾਂ ਲੋਕਾਂ ਦਾ ਵਿਸ਼ਵਾਸ ਤੋੜ ਕੇ ਸੁੱਟਤਾ ਬੰਦੇ ਨੇ। ਬਾਈ ਜੀ, ਇੱਕ ਹੁੱਬ ਕੇ ਇੰਨੀ ਲੀਡ ਨਾਲ, ਇਹ ਨਹੀਂ ਕਿ ਬਾਨਵੇਂ ਬੰਦੇ ਜਿੱਤੇ, ਨੋ, ਸਵਾਲ ਇਹ ਹੈ ਕਿ ਬਾਨਵੇਂ ਬੰਦੇ ਵੀ ਜਿੱਤੇ ਔਰ ਬੇਹੱਦ ਮਾਰਜਨ ਨਾਲ ਜਿੱਤੇ।
ਜਿੱਤੇ
ਕਿੱਡਾ ਵਿਸ਼ਵਾਸ ਲੋਕਾਂ ਨੇ ਕੀਤਾ ਔਰ ਤੁਸੀਂ ਉਸ ਤੋਂ ਵੱਡਾ ਵਿਸ਼ਵਾਸਘਾਤ ਕੀਤਾ। ਲੋਕ ਬਖਸ਼ਣਗੇ ਨਹੀਂ। ਮੇਰਾ ਖਿਆਲ ਆ ਕਿਸੇ ਪਰਿਵਾਰ ਦਾ ਪੰਜਾਬੀਆਂ ਦੇ ਕਤਲ ਵੀ ਹੋ ਜਾਵੇ ਨਾ, ਤੇ ਜੇ ਤੁਸੀਂ ਝੁੱਕ ਕੇ ਚਲੇ ਜਾਓ, ਮਾਫ ਕਰ ਦੇਣਗੇ। ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਲੋਕ ਮਾਫ ਕਰਨਗੇ, ਨਹੀਂ ਕਰਨਗੇ।
ਬਿਲਕੁਲ ਨਹੀਂ ਕਰਨਗੇ ਜੀ। ਉਹ ਤਾਂ ਕਹਿੰਦੇ ਕੰਮ ਬੜੇ ਕੀਤੇ, ਸਰਕਾਰ ਅਸੀਂ ਬਣਾ ਲੈਣੀ ਸਤਾਈ ਦੇ ਵਿੱਚ।
ਉਹ ਬਾਈ ਜੀ, ਇਹ ਤਾਂ
ਉਹ ਤਾਂ ਕਹਿੰਦੇ ਇਕੱਲੇ ਯਾਰ ਕੀ ਮਾਲਵੇ, ਅਮਨ ਅਰੋੜਾ ਸਾਹਿਬ ਦੀ ਸਟੇਟਮੈਂਟ ਹੀ ਮਾਝੇ ਦੇ ਵਿੱਚ ਜਾ ਕੇ ਕਹਿੰਦੇ ਇਕੱਲੇ ਮਾਲਵੇ ਨੇ ਸਾਨੂੰ ਜਿਤਾ ਦੇਣਾ।
ਕਿਉਂ
ਨਹੀਂ, ਬਾਕੀ ਕਹਿੰਦੇ ਦੁਆਬੇ ਤੇ ਮਾਝੇ 'ਚ ਝੁੰਗਾ ਮਿਲਣਾ ਹੈਗਾ, ਇੱਥੋਂ ਹੀ ਸਾਨੂੰ ਸੱਠ ਆ ਜਾਣੀ ਹੈ ਮਾਲਵੇ ਚੋਂ।
ਉਹ ਬਾਈ ਜੀ, ਇੱਥੇ ਮੈਂ ਬੈਠ ਕੇ ਕਹੀ ਜਾਵਾਂ, ਮੈਂ ਅਗਲੀ ਵਾਰੀ ਜਦੋਂ ਤੁਸੀਂ ਆਓਗੇ ਮੇਰੇ ਦੁਨੀਆ ਦੇ ਸਭ ਤੋਂ ਮਹਿੰਗੇ ਹੀਰਿਆਂ ਦਾ ਹਾਰ ਪਾਇਆ ਹੋਊਗਾ, ਮੈਂ ਬੋਲੀ ਜਾਵਾਂ, ਉਹਦੇ ਪਿੱਛੇ ਕੁਛ ਤਾਂ ਹੋਊਗਾ ਵੀ ਮੈਂ ਕਿੱਥੋਂ ਆਉਣਗੇ ਹੀਰੇ, ਕਿੱਥੇ ਦੇਖੇ ਨੇ, ਕਿ ਕਿੱਥੋਂ ਪੈਸੇ ਆਏ ਨੇ, ਕਿੱਥੇ ਟ੍ਰਾਂਜੈਕਸ਼ਨ ਹੋਊਗੀ, ਕਿਹੜੇ ਮੁਲਕ ਤੋਂ ਖਰੀਦੂਗਾ। ਐਵੇਂ ਤੁਸੀਂ ਹਵਾ 'ਚ ਮਾਰੀ ਜਾਣਾ। ਉਹ ਉਹ ਦੇਖੋ, ਸਾਡੇ ਲੋਕ ਭੋਲੇ ਨੇ, ਸਾਡੇ ਲੋਕ ਭੋਲੇ ਨੇ ਭਾਜੀ।
ਇਹ ਪਿਆਰ ਨਾਲ ਛੰਨੇ ਦੀ ਚੂਰੀ ਤੇ ਮੰਨ ਜਾਂਦੇ ਨੇ, ਬਹੁਤ ਭੋਲੇ ਨੇ। ਉਸ ਭੋਲੇਪਨ ਨੂੰ ਤੁਸੀਂ ਗਲਤ ਥਾਂ ਤੇ ਉਹਨਾਂ ਤੋਂ ਵਰਤ ਲਿਆ। ਉਸ ਭੋਲੇਪਨ ਨੂੰ ਉਸ ਭੋਲੇਪਨ ਨੂੰ ਤੁਸੀਂ ਮਜ਼ਾਕ 'ਚ ਵਰਤ ਲੈਂਦੇ, ਦਾਣਿਆਂ ਦੀ ਮੁੱਠੀ ਵਾਸਤੇ ਵਰਤ ਲੈਂਦੇ, ਕਿਤੇ ਛੋਲਿਆਂ ਦੇ ਭਾਅ ਵਾਸਤੇ ਵਰਤ ਲੈਂਦੇ, ਉਹਨਾਂ ਦੀ ਕਿਰਦਾਰ ਕੁਸ਼ੀ ਵਾਸਤੇ, ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਨੂੰ ਤਬਾਹ ਕਰਨ ਵਾਸਤੇ ਵਰਤ ਲਿਆ ਉਸ ਭੋਲੇਪਨ ਨੂੰ। ਇਹ ਬਹੁਤ ਦੁੱਖ ਲੱਗਿਆ, ਮੈਂ ਮੈਂ ਬਹੁਤ ਦੁਖੀ।
ਚਲੋ ਦੇਖਦੇ ਸਤਾਈ ਚ ਕੀ ਹੁੰਦਾ ਨਾ।
ਸਤਾਈ 'ਚ ਜੋ ਮਰਜ਼ੀ ਹੋਵੇ, ਪਰ ਜਿਹੜਾ ਦੋ ਹਜ਼ਾਰ ਬਾਈ ਤੋਂ ਸਤਾਈ ਤੱਕ ਹੋ ਗਿਆ ਨਾ ਜੀ, ਉਹ ਖਮਿਆਜ਼ਾ ਭੁਗਤਣਾ, ਉਹ ਪੂਰਨਾ ਬਹੁਤ ਔਖਾ, ਬਹੁਤ ਔਖਾ।
ਪੰਜਾਬ ਬਹੁਤ ਔਖਾ,